ਦਿਨ ਜਿਹੜਾ ਫਿਰਦੌਸੀ ਸੀ, ਉਸ ਨੂੰ ਮਹਿਮੂਦ ਦੇ ਜਿਹੜਾ ਸੀ ਦਰਬਾਰ 'ਚ ਪੇਸ਼ ਕੀਤਾ ਗਿਆ, ਤਾਂ ਮਹਿਮੂਦ ਨੇ ਉਸ ਨੂੰ ਕਿਹਾ ਕਿ ਫਿਰਦੌਸੀ, ਮੈਂ ਤੇਰਾ ਕਲਾਮ ਸੁਣਿਆ ਹੈ।
ਅੱਜ ਦੇ ਸਾਡੇ ਜੋ ਪ੍ਰਧਾਨਗੀ ਕਰ ਰਹੇ ਨੇ ਬਲਬੀਰ ਸਿੰਘ ਢੋਲ, ਮੈਂ ਉਹਨਾਂ ਨੂੰ ਮਹਿਮਾਨ ਤਾਂ ਨਹੀਂ ਕਹੂੰਗਾ ਕਿ ਕੋਈ ਸਾਡੇ ਆਪਣੇ, ਉਹ ਸਾਡੇ ਆਪਣੇ ਮਿੱਤਰ ਵੀ ਨੇ, ਸਾਡੇ ਵਿੱਚੋਂ ਹੀ ਨੇ।
ਇਸ ਵਿੱਚ 4:3 ਦੀ ਰੇਸ਼ੋ ਨਾਲ 24 ਕਵੀ ਤੇ ਕਵਿੱਤਰੀਆਂ ਸ਼ਾਮਲ ਹਨ।
ਲਿਖਣਾ ਤਾਂ ਸੌਖਾ ਹੈ, ਸੁਣਨਾ ਕਿਸੇ ਨੂੰ ਬੜਾ ਔਖਾ ਹੈ।
ਨਾ ਕੋਈ ਅਪਰਾਧੀ, ਲੁੱਟਾਂ ਖੋਹਾਂ, ਚੋਰੀ ਡਕੈਤੀ ਸਭ ਖਤਮ, ਨਾ ਹੋਣਗੇ ਰੇਪ ਕੇਸ ਸੁਨਹਿਰੀ ਯੁੱਗ ਵਿੱਚ।
ਪਿੰਡਾਂ ਦਾ ਨਾ ਸੀ ਕੋਈ ਥਾਣੀ, ਹਸਪਤਾਲਾਂ ਵਿੱਚ ਭਰ ਗਿਆ ਸੀ ਪਾਣੀ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਸੈਣੀ ਭਵਨ ਚੰਡੀਗੜ੍ਹ ਵਿਖੇ, ਜਿੱਥੇ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਤੇ ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਵੱਲੋਂ ਸਾਂਝੀ ਕਿਤਾਬ ਦੋ ਤੇਰੀਆਂ ਦੋ ਮੇਰੀਆਂ ਲੋਕ ਅਰਪਣ ਕੀਤੀ ਗਈ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਉੱਘੇ ਕਵੀ ਤੇ ਉੱਘੇ ਸਾਹਿਤਕਾਰ ਦਰਸ਼ਨ ਸਿੰਘ ਆਸਟ ਤੇ ਪ੍ਰਧਾਨਗੀ ਸਾਬਕਾ DPI Balbir Singh ਢੋਲ ਨੇ ਕੀਤੀ ਹੈ। ਸੋ ਬਹੁਤ ਸਾਰੇ ਸਾਹਿਤਕਾਰਾਂ ਦਾ ਮਾਣ ਸਨਮਾਨ ਵੀ ਕੀਤਾ ਗਿਆ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ ਔਰ ਸਾਹਿਤਕਾਰਾਂ ਦਾ ਮਾਣ ਸਨਮਾਨ ਦਿਖਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ ਔਰ ਬੇਨਤੀ ਇਹ ਹੈ ਨਾਲ ਦੇ ਨਾਲ, ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੂਸਰੇ ਸਾਹਿਤਕਾਰਾਂ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਕਵੀਆਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ, ਜਿਨ੍ਹਾਂ ਦੀਆਂ ਰਚਨਾਵਾਂ ਇਸ ਕਿਤਾਬ ਦੇ ਵਿੱਚ, ਦੋ ਤੇਰੀਆਂ ਦੋ ਮੇਰੀਆਂ ਕਿਤਾਬ ਦੇ ਵਿੱਚ ਛਪੀਆਂ ਨੇ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ। ਮੈਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਜਨਰਲ ਸਕੱਤਰ ਆਰ ਸੀ ਮਹਿਤਪੁਰੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ ਤੇ ਜਿਹੜੀ ਅਗਲੇਰੀ ਕਾਰਵਾਈ ਹੈ ਉਹ।
ਇਹ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਅਤੇ ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੰਪਾਦਿਤ ਕੀਤਾ ਜਾ ਰਿਹਾ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਤਾਂ ਕਿਤਾਬ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਦੀ ਸੰਪਾਦਿਤ ਕੀਤੀ ਹੋਈ ਬੁੱਕ ਹੈ, ਦੋ ਤੇਰੀਆਂ ਦੋ ਮੇਰੀਆਂ, ਕਵਿਤਾਵਾਂ ਦੀ ਕਿਤਾਬ ਹੈ, ਜਿਹਦੇ 'ਚ ਦੋ ਕਵਿਤਾਵਾਂ ਗੋਸਲ ਸਾਹਿਬ ਦੀਆਂ ਔਰ ਦੋ ਦੋ ਕਵਿਤਾਵਾਂ ਜਿੰਨੇ ਵੀ ਲੇਖਕ ਹੈਗੇ ਆ, 42 ਲੇਖਕ ਇੱਥੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀਆਂ ਕਵਿਤਾਵਾਂ ਹੈਗੀਆਂ। ਸੋ ਮੈਂ ਪਹਿਲਾਂ ਤਾਂ ਮੁਬਾਰਕਬਾਦ ਦੇਵਾਂਗਾ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਨੂੰ ਕਿ ਮੇਰੇ ਖਿਆਲ 106
ਦੇਸ਼ ਤੋਂ ਇੱਕ ਔਖਾ ਉਹ ਤਾਂ ਚਾਰਾਂ ਹੀ ਪੁੱਤਾਂ ਨੂੰ ਵਾਰ ਗਿਆ। ਪੁੱਤ ਵਾਰਨਾ ਦੇਸ਼ ਤੋਂ ਇੱਕ ਔਖਾ, ਉਹ ਤੇ ਚਾਰਾਂ ਹੀ ਪੁੱਤਾਂ ਨੂੰ ਵਾਰ ਗਿਆ। ਚਾਰ ਮੋਏ ਤਾਂ ਵੀ ਕੀ ਹੋਇਆ, ਸਾਰੇ ਸਿੰਘਾਂ ਨੂੰ ਕਹਿ ਪਰਿਵਾਰ ਗਿਆ। ਚਾਰ ਮੋਏ ਤਾਂ ਵੀ ਕੀ ਹੋਇਆ, ਸਾਰੇ ਸਿੰਘਾਂ ਨੂੰ ਕਹਿ ਪਰਿਵਾਰ ਗਿਆ। ਇਹ ਸਿੰਘ ਨੇ ਪੁੱਤਾਂ ਤੋਂ ਵੱਧ ਮੇਰੇ, ਇਹ ਸਿੰਘ ਨੇ ਪੁੱਤਾਂ ਤੋਂ ਵੱਧ ਮੇਰੇ, ਛੱਡ ਨਵੀਂ ਪਿਰਤ ਵਿੱਚ ਸੰਸਾਰ ਗਿਆ। ਸਿੱਖੀ ਰਹੇਗੀ ਸਦਾ ਹੀ ਅਮਰ ਇੱਥੇ, ਤਾਈਓ ਸਿੰਘਾਂ ਨੂੰ ਦੇ ਸਤਿਕਾਰ ਗਿਆ। ਹੰਝੂ ਕੇਰਿਆ ਨਾ ਇੱਕ ਵੀ ਅੱਖ ਵਿੱਚੋਂ, ਹੰਝੂ ਕੇਰਿਆ ਨਾ ਇੱਕ ਵੀ ਅੱਖ ਵਿੱਚੋਂ, ਨਵਾਂ ਧਰਮ ਦਾ ਕਰ ਪ੍ਰਚਾਰ ਗਿਆ। ਪੁੱਤ ਦੋ ਦੋ ਉਸ ਕੁਰਬਾਨ ਕੀਤੇ, ਵਾਰ ਹੀਰਿਆਂ ਵਰਗੇ ਪੁੱਤਰ ਚਾਰ ਗਿਆ। ਭਾਵੇਂ ਆਪ ਸਰਬੰਸ ਹੀ ਵਾਰ ਬੈਠਾ, ਭਾਵੇਂ ਆਪ ਸਰਬੰਸ ਹੀ ਵਾਰ ਬੈਠਾ, ਬੇੜਾ ਕੌਮ ਦਾ ਕਰ ਓ ਪਾਰ ਗਿਆ। ਕਿਵੇਂ ਭੁੱਲੇਗੀ ਦੁਨੀਆ ਜੁਗਾਂ ਤੀਕਰ, ਐਸਾ ਕੌਮ ਤੇ ਕਰ ਉਪਕਾਰ ਗਿਆ। ਕਿਵੇਂ ਭੁੱਲੇਗੀ ਦੁਨੀਆ ਜੁਗਾਂ ਤੀਕਰ, ਐਸਾ ਕੌਮ ਤੇ ਕਰ ਉਪਕਾਰ ਗਿਆ। ਗੋਸਲ ਨਮਨ ਕਰਦਾ ਚਮਕੌਰ ਸਰਹੰਦ ਤਾਈਂ, ਜਿੱਥੇ ਬਾਲਾਂ ਦਾ ਕੀਤਾ ਸੰਸਕਾਰ ਗਿਆ, ਜਿੱਥੇ ਬਾਲਾਂ ਦਾ ਕੀਤਾ ਸੰਸਕਾਰ ਗਿਆ। ਕਰਾਂ ਕੀ ਸਿਫਤ ਕਰਾਂ, ਕੀ ਸਿਫਤ ਕਰਾਂ, ਕੀ ਸਿਫਤ ਕਰਾਂ, ਨੀਲੇ ਦੇ ਸ਼ਾਹ ਅਸਵਾਰ ਦੀ। ਬਿਜਲੀ ਵਾਂਗਰ ਚਮਕਾਂ ਮਾਰੇ ਕਲਗੀ ਮੇਰੇ ਦਾਤਾਰ ਦੀ, ਕਲਗੀ ਮੇਰੇ ਦਾਤਾਰ ਦੀ। ਕੀ ਸਿਫਤ ਕਰਾਂ, ਕੀ ਸਿਫਤ ਕਰਾਂ।
ਜਿਹੜੇ ਇਕੱਠੇ ਹੋਏ ਹਾਂ, ਲੇਕਿਨ ਜੋ ਅੱਜ ਦਾ ਸਾਡਾ ਸਮਾਗਮ ਹੈ, ਇਹ ਥੋੜ੍ਹਾ ਜਿਹਾ ਵਿਲੱਖਣ ਟਾਈਪ ਦਾ ਹੈ। ਵਿਲੱਖਣ ਟਾਈਪ ਦਾ ਇਸ ਕਰਕੇ ਆ ਕਿ ਇੱਕ ਤਾਂ ਸਾਡੇ ਕੋਲ ਵੱਡੇ ਸਾਹਿਤਕਾਰ ਪਹੁੰਚੇ ਹੋਏ ਨੇ, ਜਿਹਨਾਂ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਦਰਸ਼ਨ ਸਿੰਘ ਆਸਤ, ਤੁਸੀਂ ਸਾਰੇ ਜਾਣਦੇ ਹੋ, ਹਾਂਜੀ, ਸ਼੍ਰੋਮਣੀ ਬਾਲ ਸਾਹਿਤਕਾਰ ਨੇ, ਬੜੇ ਬੜੇ ਅਹੁਦੇ ਤੇ ਬੜੇ ਬੜੇ ਆਪਣੇ ਇਹਨਾਂ ਨੇ ਇਨਾਮ ਚੁੱਕੇ ਨੇ। ਤੇ ਉਹ ਸਾਡੀ ਤੁੱਛ ਜਿਹੀ ਸਾਡੀ ਰਿਕੁਐਸਟ ਤੇ ਇੱਥੇ ਆ ਜਾਂਦੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਅੱਜ ਦੇ ਹੀ ਸਾਡੇ ਜੋ ਪ੍ਰਧਾਨਗੀ ਕਰ ਰਹੇ ਨੇ ਬਲਬੀਰ ਸਿੰਘ ਢੋਲ, ਮੈਂ ਉਹਨਾਂ ਨੂੰ ਮਹਿਮਾਨ ਤਾਂ ਨਹੀਂ ਕਹੂੰਗਾ ਕਿਉਂਕਿ ਸਾਡੇ ਆਪਣੇ, ਉਹ ਸਾਡੇ ਆਪਣੇ ਮਿੱਤਰ ਵੀ ਨੇ, ਸਾਡੇ ਵਿੱਚੋਂ ਹੀ ਨੇ। ਤੇ ਨਾਲ ਹੀ ਜਦੋਂ ਵੀ ਅਸੀਂ ਉਹਨਾਂ ਨੂੰ ਕਦੇ ਰਿਕੁਐਸਟ ਕਰਦੇ ਹਾਂ ਤਾਂ ਉਹ ਸਾਡੀ ਰਿਕੁਐਸਟ ਨੂੰ ਕਦੇ ਨਾਮਨਜ਼ੂਰ ਨਹੀਂ ਕਰਦੇ ਤੇ ਹਰ ਵੇਲੇ ਆਉਂਦੇ ਨੇ। ਬਹੁਤ ਵਾਰ, ਕਈ ਵਾਰ ਤਾਂ ਅਸੀਂ ਉਹਨਾਂ ਨੂੰ ਜਾਣ ਕੇ ਨਹੀਂ ਬੁਲਾਈਦਾ ਵੀ ਵਾਰ-ਵਾਰ ਇਹ ਢੋਲ ਸਾਹਿਬ ਕਾਹਨੂੰ ਮੈਨੂੰ ਬੁਲਾਈ ਜਾਂਦੇ ਨੇ, ਤੇ ਲੇਕਿਨ ਉਹਨਾਂ ਬਿਨਾਂ ਸਾਡਾ ਮਨ ਵੀ ਨਹੀਂ ਲੱਗਦਾ, ਕਿਉਂਕਿ ਇੱਕ ਪਾਸੇ ਤੋਂ ਐਡਮਿਨਿਸਟ੍ਰੇਟਰ ਨੇ, PCS retired ਨੇ, ਜੱਜ ਰਹੇ ਨੇ, DPI Punjab ਰਹੇ ਨੇ, ਪਤਾ ਨਹੀਂ ਕਿੰਨੇ ਕਿੰਨੇ ਅਹੁਦੇ ਤੇ ਰਹੇ ਨੇ। ਤੇ ਜਿੱਥੇ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਅਸੀਂ ਉਹਨਾਂ ਨੂੰ ਇੱਕ ਵੱਡੇ ਅਫਸਰ ਕਰਕੇ ਜਾਂ DPI Punjab ਕਰਕੇ ਨਹੀਂ ਬੁਲਾਉਂਦੇ, ਅਸੀਂ ਤਾਂ ਆਪਣੇ ਮਿੱਤਰ ਕਰਕੇ ਬੁਲਾਉਂਦੇ ਹਾਂ। ਅਸੀਂ ਇਕੱਠੇ ਰਹੇ ਹਾਂ ਚੰਡੀਗੜ੍ਹ ਦੇ ਵਿੱਚ, ਸਾਡਾ ਆਪਸ ਵਿੱਚ ਬਹੁਤ ਪ੍ਰੇਮ ਰਿਹਾ ਹੈ ਔਰ ਲੇਕਿਨ ਸਾਨੂੰ ਉਹਦੇ ਮਾਣ। ਦੂਜੀ ਗੱਲ ਇਹ ਆ, ਉਹ ਇੱਕ ਵੱਡੇ ਸਾਹਿਤਕਾਰ ਵੀ ਨੇ। ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਨੇ, ਜਿਹੜੀ ਕਿ ਕਿਤਾਬ ਉਹਨਾਂ ਨੇ ਜਿਹੜੀ ਆਪਣੇ ਪ੍ਰਕਾਸ਼ ਸਿੰਘ ਬਾਦਲ ਬਾਰੇ ਲਿਖੀ ਆ, ਬਹੁਤ ਹੀ ਪੜ੍ਹਨਯੋਗ ਕਿਤਾਬ ਆ। ਉਹ ਜ਼ਰੂਰ ਜੇ ਕਦੇ ਮਿਲੀ ਤਾਂ ਜ਼ਰੂਰ ਤੁਸੀਂ ਪੜ੍ਹਨੀ ਸਾਰਿਆਂ ਨੇ। ਇਸ ਦੇ ਨਾਲ ਹੀ ਅੱਜ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਰਿਕੁਐਸਟ ਤੇ ਉਹ ਇੱਥੇ ਪਹੁੰਚੇ ਨੇ। ਤੀਸਰੇ ਸਾਡੇ ਪ੍ਰੇਮ ਵਿਜ ਜੀ, ਸਾਡੇ ਵਿਸ਼ੇਸ਼ ਮਹਿਮਾਨ ਨੇ, ਇਹ ਪੱਤਰਕਾਰ ਵੀ ਨੇ, ਹਿੰਦੀ ਦੇ ਰਾਈਟਰ ਵੀ ਨੇ, ਤੇ ਇਹ ਸਾਡੇ ਨਾਲ ਬਹੁਤ ਚੰਗੀ ਤਰ੍ਹਾਂ ਜੁੜੇ ਹੋਏ ਨੇ। ਹੁਣ ਸਾਡਾ ਕੋਈ ਵੀ ਸਮਾਗਮ ਅਸੀਂ ਕਰਦੇ ਹਾਂ, ਉਹ ਮੇਰੇ ਬਿਨਾਂ ਨਹੀਂ ਫੰਕਸ਼ਨ ਕਰਦੇ, ਮੈਂ ਉਹਨਾਂ ਬਿਨਾਂ ਨਹੀਂ ਕਰਦਾ ਹਾਂ। ਇਸ ਤਰ੍ਹਾਂ ਸਾਡਾ ਪਿਆਰ ਹੋ ਚੁੱਕਿਆ, ਕਿਉਂਕਿ ਸਾਨੂੰ ਵੀ ਇੱਕ ਲਾਲਚ ਹੁੰਦਾ ਹੈ, ਉਹ ਸਾਡੀਆਂ ਖਬਰਾਂ ਖੁਬਰਾਂ ਵੀ ਹਿੰਦੀ ਅਖਬਾਰਾਂ 'ਚ ਲਗਵਾ ਦਿੰਦੇ ਨੇ, ਇਹ ਵੀ ਸਾਨੂੰ ਲਾਲਚ ਹੁੰਦਾ ਥੋੜ੍ਹਾ ਜਿਹਾ, ਕਿਉਂਕਿ ਪੱਤਰਕਾਰ ਨੇ, ਸਾਡਾ ਕਾਫੀ ਕੰਮ ਹੱਲ ਹੋ ਜਾਂਦਾ ਹੈ। ਲੇਕਿਨ ਜੋ ਅੱਜ ਸਾਡਾ ਜਿਹੜਾ ਮੇਨ ਮਨੋਰਥ ਆ, ਮੈਂ ਇਸ ਚੀਜ਼ ਦੀ ਖੁਸ਼ੀ ਜ਼ਾਹਰ ਕਰਦਾ ਹਾਂ ਕਿ ਬਹੁਤ ਹੀ ਪਵਿੱਤਰ ਨਗਰੀ ਤੋਂ, ਤਰਨਤਾਰਨ ਸਾਹਿਬ ਤੋਂ ਸਾਡੇ ਕੋਲ ਬਹੁਤ ਹੀ ਸੂਝਵਾਨ ਲੋਕ, ਜੋ ਸਾਹਿਤਕਾਰ ਵੀ ਨੇ, ਸਮਾਜ ਸੇਵੀ ਵੀ ਨੇ, ਔਰ ਉਹਨਾਂ ਦੀ ਅਗਵਾਈ ਭਗਤ ਜੀ ਕਰ ਰਹੇ ਨੇ ਤੇ ਉਹ ਸਾਡੇ ਵਿਚਕਾਰ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਇੱਕ ਇੱਕ ਕਦਮ ਉਹਨਾਂ ਦੀ ਸਲਾਮ ਕਰਦੇ ਹਾਂ। ਭਗਤ ਸਾਹਿਬ ਬਹੁਤ ਹੀ ਨੇਕ ਇਨਸਾਨ ਨੇ, ਜਿੱਥੇ ਵੱਡੇ ਸਾਹਿਤਕਾਰ ਨੇ, ਉਹ ਸਾਹਿਤਕਾਰਾਂ ਨੂੰ ਉਤਸ਼ਾਹਿਤ ਕਰਦੇ ਨੇ, ਸਾਹਿਤਕਾਰਾਂ ਨੂੰ ਉਤਸ਼ਾਹਿਤ ਕਰਦੇ ਨੇ। ਕਦੇ ਉਹਨਾਂ ਦਾ ਫੰਕਸ਼ਨ ਉਹ ਜਾ ਕੇ ਜਲੰਧਰ ਕਰਦੇ ਨੇ, ਕਦੇ ਬਠਿੰਡੇ ਜਾ ਕੇ ਕਰਦੇ ਨੇ, ਕਦੇ ਕਿਤੇ ਕਰਦੇ ਨੇ। ਅੱਜ ਉਹ ਸਾਡੇ ਕੋਲ ਵੀ ਆਏ ਨੇ ਤੇ ਫਿਰ ਸਾਨੂੰ ਅੱਜ ਉਹਨਾਂ ਤੇ ਮਾਣ ਆ। ਔਰ ਦੂਜੀ ਮੈਂ ਗੱਲ ਦੱਸਣੀ ਚਾਹੁੰਦਾ ਹਾਂ, ਇੱਕ ਤਾਂ ਉਹ ਗੁਰਸਿੱਖ ਨੇ, ਵੱਡੇ ਸਾਹਿਤਕਾਰ ਨੇ, ਧਾਰਮਿਕ ਵਿਸ਼ਿਆਂ ਦੇ ਬਹੁਤ ਜਾਣੂ ਨੇ, ਲੇਕਿਨ ਸਭ ਤੋਂ ਵੱਡੀ ਗੱਲ ਜੋ ਤੁਸੀਂ ਹੈਰਾਨ ਹੋਵੋਗੇ ਕਿ ਉਹ ਤਰਨ ਤਾਰਨ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਈਕਲ ਤੇ ਯਾਤਰਾ ਕਰਕੇ ਆਏ।
ਦੇਖੋ ਕਿਤਨਾ ਵੱਡਾ ਉਪਰਾਲਾ ਇਹ, ਕਿਤਨਾ ਵੱਡਾ ਉਪਰਾਲਾ ਇਸ ਉਮਰ ਦੇ ਵਿੱਚ। ਔਰ ਨਾਲ ਹੀ ਵੱਡੀ ਗੱਲ, ਅਸੀਂ ਉਹਨੂੰ ਕਿਉਂ ਅੱਜ ਸਨਮਾਨਿਤ ਕਰ ਰਹੇ ਹਾਂ, ਉਹ ਤਰਨ ਤਾਰਨ ਤੋਂ ਲੈ ਕੇ ਸਾਈਕਲ ਪਰ ਵੀ ਕੰਨਿਆ ਕੁਮਾਰੀ ਤੱਕ ਜਿੱਥੇ ਵੀ ਗਏ ਨਾ, ਉਹ ਪੰਜਾਬੀ ਦਾ ਪ੍ਰਚਾਰ ਕਰਦੇ ਗਏ ਨੇ। ਪੰਜਾਬੀ ਦਾ ਪ੍ਰਚਾਰ ਉਹਨਾਂ ਨੇ ਪੂਰੇ ਹਿੰਦੁਸਤਾਨ 'ਚ ਕੀਤਾ ਹੈ ਆਪਣੇ ਸਾਈਕਲ ਦੇ ਉੱਪਰ। ਅਸੀਂ ਵੀ ਸੁਣ ਕੇ ਬੜੇ ਹੈਰਾਨ ਹੋਏ ਵੀ ਹਾਂ, ਇਤਨਾ ਲੰਬਾ ਸਫ਼ਰ ਸਾਈਕਲ ਪਰ ਕਰਨਾ ਕੋਈ ਜਿਹੜਾ ਦ੍ਰਿੜ ਇਨਸਾਨ, ਇਰਾਦੇ ਵਾਲਾ ਬੰਦਾ ਹੈ, ਉਹੀ ਕਰ ਸਕਦਾ ਹੈ। ਤੇ ਇਸ ਕਰਕੇ ਅੱਜ ਭਗਤ ਸਾਹਿਬ ਜੀ, ਤੁਸੀਂ ਸਾਡੇ ਚਰਨ ਪਏ ਨੇ ਤਾਂ ਸਾਨੂੰ ਬਹੁਤ ਹੀ ਮਾਣ ਤੁਹਾਡੇ ਤੇ, ਕਿਉਂਕਿ ਤੁਹਾਡੇ ਦਰਸ਼ਨ ਤਾਂ ਅਸੀਂ ਪਹਿਲਾਂ ਵੀ ਕਰਦੇ ਰਹੀਦਾ ਹੈ, ਲੇਕਿਨ ਅੱਜ ਤੁਸੀਂ ਸਾਡੇ ਘਰ ਆਏ ਹੋ, ਤੁਹਾਨੂੰ ਮੋਸਟ welcome. ਹਾਂਜੀ, ਨਾਲ ਅਸੀਂ ਤੁਹਾਨੂੰ ਅੱਜ ਸਨਮਾਨ ਕਰ ਰਹੇ ਹਾਂ ਮਾਨ ਪੰਜਾਬੀ ਦਾ ਅਵਾਰਡ ਦੇ ਨਾਲ। ਮਾਨ ਪੰਜਾਬੀ ਦਾ ਅਵਾਰਡ ਦੇ ਨਾਲ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਹੈ। ਔਰ ਜੋ ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਆਏ ਨੇ ਸਾਡੇ ਲਈ, ਉਹ ਵੀ ਬਹੁਤ ਹੀ ਸਾਡੇ ਲਈ ਸਲਾਹੁਣਯੋਗ ਨੇ, ਕਿਉਂਕਿ ਐਡੀ ਦੂਰੋਂ ਚੱਲ ਕੇ ਆਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਆ, ਬੜੀ ਮੁਸ਼ਕਿਲ ਆ। ਪਿੱਛੇ ਜਿਹੇ ਅਸੀਂ ਵੀ ਗਏ ਤੇ ਤਰਨ ਤਾਰਨ, ਅਸੀਂ ਬੜੀ ਮੁਸ਼ਕਿਲ ਪਹੁੰਚੇ ਤੇ, ਲੇਕਿਨ ਅੱਜ ਉਹ ਵੀ ਭਾਵੇਂ ਦੂਰ ਕਰਕੇ ਲੇਟ ਹੋ ਗਏ, ਕੋਈ ਮੌਸਮ ਖਰਾਬ ਹੋ ਗਿਆ, ਪਰ ਉਹ ਸਾਡੇ ਕੋਲ ਪਧਾਰ ਗਏ ਨੇ ਸਮੇਂ ਸਿਰ। ਤੇ ਭਗਤ ਜੀ, ਅਸੀਂ ਥੋੜ੍ਹਾ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਸੀ, ਸਾਡੇ ਢੋਲ ਸਾਹਿਬ ਆ ਗਏ ਤੇ ਇਹਨਾਂ ਦੀ ਰਹਿਨੁਮਾਈ 'ਚ ਅਸੀਂ ਪ੍ਰੋਗਰਾਮ ਸ਼ੁਰੂ ਕਰ ਦਿੱਤਾ। ਤਰਨ ਤਾਰਨ ਦੀ ਧਰਤੀ ਤੋਂ ਬੰਦੇ ਚੱਲ ਕੇ ਸਾਡੇ ਚੰਡੀਗੜ੍ਹ ਆਏ ਨੇ ਔਰ ਸਾਨੂੰ ਤਾਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਨੂੰ ਤਾਂ ਬਹੁਤ ਇਸ ਚੀਜ਼ 'ਤੇ ਮਾਣ ਆ। ਇਸ ਕਰਕੇ ਅਸੀਂ ਜਿੰਨਾ ਕੁ ਸਾਡੇ ਕੋਲ ਹੋ ਸਕਿਆ, ਅਸੀਂ ਸਾਰਿਆਂ ਦਾ ਹੀ ਸਨਮਾਨ ਕਰਾਂਗੇ। ਸਾਡੇ ਲਈ ਇੱਕ ਤੋਂ ਇੱਕ ਜਿਹੜਾ ਵਿਅਕਤੀ ਆ, ਉਹ ਸਾਰੇ ਹੀ ਸਾਡੇ ਸਨਮਾਨਿਤ ਆ। ਅੱਜ ਤੇ ਸਾਡੇ ਪ੍ਰਧਾਨਗੀ ਮੰਡਲ 'ਚ ਸਾਹੂਵਾਲੀਆ ਜੀ ਬੈਠੇ ਨੇ, ਰਾਜਕੁਮਾਰ ਸਾਹੂਵਾਲੀਆ ਜੀ। ਇਹਨਾਂ ਨੇ ਅੱਜ ਪੁਸਤਕ ਦੇ ਪਰਚਾ ਪੜ੍ਹਨਾ ਹੈ, ਜੋ ਪੁਸਤਕ ਹੈ ਦੋ ਤੇਰੀਆਂ ਦੋ ਮੇਰੀਆਂ। ਬੜੀ ਕਾਵਿ ਪੁਸਤਕ ਆ, ਉਹਦਾ ਮੈਂ ਉਹਦੀ ਸੰਪਾਦਨਾ ਹੀ ਕੀਤੀ ਆ, ਲੇਕਿਨ ਉਹ 'ਚ 42 ਬੰਦੇ ਨੇ ਜਿਨ੍ਹਾਂ ਨੇ ਕਵਿਤਾਵਾਂ ਲਿਖੀਆਂ ਨੇ ਆਪਣੀਆਂ। ਔਰ ਮੈਨੂੰ ਖੁਸ਼ੀ ਆ ਕਿ ਇਹਦਾ ਨਾਮ ਮੈਂ ਹੀ ਚੁਣਿਆ, ਕਿਉਂਕਿ ਮੈਂ ਕਹਿੰਦਾ ਵੀ ਦੋ ਕਵਿਤਾਵਾਂ ਮੇਰੀਆਂ, ਦੋ ਤੇਰੀਆਂ, ਦੋ ਮੇਰੀਆਂ, ਦੋ ਤੇਰੀਆਂ, ਠੀਕ ਹੈ ਜੀ, ਸਨਮਾਨਿਤ ਕਰਾਂਗੇ ਉਹਨਾਂ ਦੀਆਂ ਰਚਨਾਵਾਂ ਨੂੰ। ਤੇ ਇਸ ਕਰਕੇ
ਤਰਲੋਚਨ ਪਬਲਿਸ਼ਰ ਚੰਡੀਗੜ੍ਹ ਵੱਲੋਂ ਸੋਹਣੀ ਦਿੱਖ ਦੇ ਕੇ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਦਾ ਸਿਰਲੇਖ ਢੁਕਵਾਂ ਅਤੇ ਭਾਵਪੂਰਤ ਹੈ। ਇਸ ਵਿੱਚ 4:3 ਦੀ ਰੇਸ਼ੋ ਨਾਲ 24 ਕਵੀ ਤੇ ਕਵਿੱਤਰੀਆਂ ਸ਼ਾਮਲ ਹਨ, ਜਿਨ੍ਹਾਂ ਵਿੱਚੋਂ 24 ਕਵਿੱਤਰੀਆਂ ਤੇ 18 ਕਵੀ ਰੱਖੇ ਗਏ ਹਨ। ਇਹਦੇ ਵਿੱਚ ਪੁਸਤਕ ਦੇ ਆਰੰਭ ਵਿੱਚ ਰੰਗਦਾਰ ਤਸਵੀਰਾਂ ਪੁਸਤਕ ਦੀ ਖੂਬਸੂਰਤੀ ਵਿੱਚ ਵਾਧਾ ਕਰ ਰਹੀਆਂ। ਟਾਈਟਲ ਪੰਨੇ ਦੇ ਪਿਛਲੇ ਪਾਸੇ ਡਾਕਟਰ ਰਾਜਵੀਰ ਕੌਰ ਵੱਲੋਂ ਲਿਖੇ ਦੋ ਸ਼ਬਦ ਵੀ ਚੰਗਾ ਪ੍ਰਭਾਵ ਛੱਡ ਰਹੇ ਨੇ। ਇਸ ਪੁਸਤਕ ਦਾ ਆਰੰਭ ਕਰਦਿਆਂ ਡਾਕਟਰ ਪਲਵਿੰਦਰ ਕੌਰ ਨੇ ਮਾਂ, ਕੁਦਰਤ ਅਤੇ ਪ੍ਰਦੂਸ਼ਣ ਦੀ ਪੈ ਰਹੀ ਮਾਰ ਨੂੰ ਬਖੂਬੀ ਬਿਆਨ ਕੀਤਾ ਹੈ। ਪੱਤਰਕਾਰ ਤੇ ਸ਼ਾਇਰ ਅਮਰਜੀਤ ਸਿੰਘ ਬਠਲਾਣਾ ਨੇ ਕੁਦਰਤ ਦੀ ਪੁਕਾਰ ਤੇ ਵੇਲਾ ਹੱਥ ਨਹੀਂ ਆਉਣਾ ਨਾਲ ਪਾਠਕਾਂ ਨੂੰ ਵਾਕਿਆ ਹੀ ਚੰਗੇ ਸੁਨੇਹੇ ਦੇਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇੱਕ ਹੋਰ ਪ੍ਰਸਿੱਧ ਪੱਤਰਕਾਰ ਤੇ ਸ਼ਾਇਰ ਗੁਰਪ੍ਰੀਤ ਸਿੰਘ ਨਿਆਮੀਆਂ ਵੀ ਆਪਣੀਆਂ ਦੋ ਤਾਜ਼ਾ ਤਰੀਨ ਰਚਨਾਵਾਂ ਨਾਲ ਪੁਸਤਕ ਦਾ ਹਿੱਸਾ ਬਣੇ ਹਨ। ਉਹਨਾਂ ਵੱਲੋਂ ਰੁੱਖ ਲਾਉਣ ਤੇ ਵਾਤਾਵਰਨ ਬਚਾਉਣ ਦਾ ਸੁਨੇਹਾ ਦੇਣ ਦੇ ਨਾਲ ਨਾਲ ਪ੍ਰਦੂਸ਼ਿਤ ਹੋ ਰਹੇ ਪਾਣੀ ਨੂੰ ਬਚਾਉਣ ਦਾ ਹੋਕਾ ਸ਼ਾਨਦਾਰ ਢੰਗ ਨਾਲ ਦਿੱਤਾ ਗਿਆ ਹੈ। ਸ਼ਾਇਰਾ ਗੁਰਜੋਤ ਕੌਰ ਜਿੱਥੇ ਸੁਰੀਲਾ ਗਾ ਕੇ ਮਹਿਫਲਾਂ ਵਿੱਚ ਵਾਹ ਵਾਹ ਲੁੱਟਦੇ ਹਨ, ਉੱਥੇ ਕਲਮੀ ਸੇਵਾ ਨਿਭਾਉਂਦੇ ਹੋਏ ਕੁਦਰਤ ਤੇ ਮਹਾਨਤਾ ਰਚਨਾਵਾਂ ਨਾਲ ਆਪਣੀ ਸਾਂਝ ਪਾਈ ਹੈ। ਕਵਿਤਾ ਦੇ ਰੂਪੀ ਗੁਲਦਸਤਾ ਪੰਜਾਬੀ ਮਾਂ ਬੋਲੀ ਦੀ ਝੋਲੀ ਪਿਆ ਹੈ। ਮੇਰੀ ਜਾਚੇ ਇਹ ਇੱਕ ਬੇਨਜ਼ੀਰ ਤੋਹਫ਼ਾ ਹੈ। ਸਾਰੇ ਹੀ ਕਵੀ ਤੇ ਕਵਿੱਤਰੀਆਂ ਨੂੰ ਇਸ ਸੁਚੱਜੇ ਕਾਰਜ ਬਦਲੇ ਵਧਾਈ ਦਿੰਦਾ ਹੋਇਆ ਇੱਥੇ ਹੀ ਵਿਰਾਮ।
ਫਿੱਕੇ ਰੰਗ ਸਾਡੇ ਦੇ, ਕਿਉਂ ਹੁੰਦੀ ਏਂ ਤੂੰ ਦੰਗ ਸੋਹਣੀਏ, ਜੀਵਨ ਦੇ ਰੰਗ ਸੋਹਣੀਏ। ਬੰਦ ਹੈ ਜੀ। ਜਿਹੜਾ ਵੀ ਉੱਗਦਾ ਏ ਫੁੱਲ, ਸੁਗੰਧੀ ਦਿੰਦਾ ਸੁੱਕ ਜਾਂਦਾ। ਹਰ ਵਹਿੰਦਾ ਦਰਿਆ ਵੀ ਤਾਂ ਸਿਰੇ ਜਾ ਕੇ ਮੁੱਕ ਜਾਂਦਾ। ਹਰ ਵਹਿੰਦਾ ਦਰਿਆ ਵੀ ਤਾਂ ਸਿਰੇ ਜਾ ਕੇ ਮੁੱਕ ਜਾਂਦਾ, ਸਿਰੇ ਜਾ ਕੇ ਮੁੱਕ ਜਾਂਦਾ। ਉੱਚੀਆਂ ਪਹਾੜੀਆਂ ਦੇ ਚੜ੍ਹਦੇ ਮੈਂ ਦੇਖੇ, ਉੱਚੀਆਂ ਪਹਾੜੀਆਂ ਦੇ ਚੜ੍ਹਦੇ ਮੈਂ ਦੇਖੇ ਕਈ ਵਾਰੀ ਸੰਗ ਸੋਹਣੀਏ, ਇਹ ਜੀਵਨ ਦੇ ਰੰਗ ਸੋਹਣੀਏ।
ਕੁਝ ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦੇ।
ਵਾਹ ਜੀ ਵਾਹ।
ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦੇ। ਕੁਝ ਦਿਲ ਆਪਣੇ ਸਾਲ ਤਾਂ ਪੂਰੇ ਕਰ ਜਾਂਦੇ। ਬੰਦਾ ਤੇ ਕਿਰਦਾਰ ਮਰੇ ਤੋਂ ਮਰ ਜਾਂਦੇ।
ਨੇ। ਕਿਹਦੇ ਕਿਹਦੇ ਨਾਲ ਤੂੰ ਵਾਢਾ ਲਾਵੇਂਗਾ, ਗਲ ਪੈਣ ਨੂੰ ਫਿਰਦੇ ਵਗ ਬਥੇਰੇ ਨੇ। ਹੁਣ ਤਾਂ ਇੱਕੋ ਜਿਹੇ ਸਭ ਲੱਗਦੇ ਨੇ, ਕੌਣ ਆਪਣੇ ਤੇ ਬਗਾਨੇ ਕਿਹੜੇ ਨੇ। ਹੁਣ ਤਾਂ ਇੱਕੋ ਜਿਹੇ ਸਭ ਲੱਗਦੇ ਨੇ, ਕੌਣ ਆਪਣੇ ਬਗਾਨੇ ਕਿਹੜੇ ਨੇ। ਨੇਤਾਵਾਂ ਨੇ ਹਰ ਪਾਸੇ ਅੱਗਾਂ ਲਾਈਆਂ ਨੇ, ਜਾਤ ਪਾਤ ਨੂੰ ਦਿੱਤੇ ਪੁੱਠੇ ਗੇੜੇ ਨੇ।
ਸੋ ਜੀ, ਆਪ ਜਾਗੇ ਮੈਨੂੰ ਨਾਲ ਜਗਾਇਆ, ਆਪ ਜਾਗੇ ਮੈਨੂੰ ਨਾਲ ਜਗਾਇਆ, ਅੱਧੀ ਰਾਤੀਂ ਅੱਖਰਾਂ ਨੇ ਮੈਨੂੰ ਘੇਰਾ ਪਾਇਆ, ਅੱਧੀ ਰਾਤੀਂ ਅੱਖਰਾਂ ਨੇ ਮੈਨੂੰ ਘੇਰਾ ਪਾਇਆ। ਖੋਲ੍ਹ ਕੇ ਬਹਿ ਗਏ ਮੇਰੇ ਕਰਮਾਂ ਦੀ ਕਿਤਾਬ, ਪੁੱਛਣ ਲੱਗੇ ਮੈਥੋਂ ਪਲ ਪਲ ਦਾ ਹਿਸਾਬ। ਖੋਲ੍ਹ ਕੇ ਬਹਿ ਗਏ ਮੇਰੇ ਕਰਮਾਂ ਦੀ ਕਿਤਾਬ, ਪੁੱਛਣ ਲੱਗੇ ਮੈਥੋਂ ਪਲ ਪਲ ਦਾ ਹਿਸਾਬ। ਮਨੁੱਖਾ ਜਨਮ ਚ ਆ ਕੇ ਦੱਸ ਕੀ ਤੂੰ ਕਮਾਇਆ, ਅੱਧੀ ਰਾਤੀਂ ਅੱਖਰਾਂ ਨੇ ਮੈਨੂੰ ਘੇਰਾ ਪਾਇਆ, ਅੱਧੀ ਰਾਤੀਂ ਅੱਖਰਾਂ ਨੇ ਮੈਨੂੰ ਘੇਰਾ ਪਾਇਆ।
ਜੀ ਕਰਦਾ ਹੈ ਸ਼ਿਵ ਦੇ ਵਾਂਗੂ ਮੈਂ ਵੀ ਰੁੱਖਾਂ ਦੇ ਸੰਗ ਗਾਵਾਂ, ਬਿਨ ਵਾਵਾਂ ਤੇ ਬਿਨ ਵਾਵਾਂ ਤੋਂ, ਬਿਨ ਵਾਵਾਂ ਤੇ ਬਿਨ ਵਾਵਾਂ ਤੋਂ ਝੂਲਣ ਜਿਵੇਂ ਹਨੇਰੀਆਂ, ਦੋ ਤੇਰੀਆਂ ਦੋ ਮੇਰੀਆਂ। ਆ ਰੁੱਖਾਂ ਦੀਆਂ ਗੱਲਾਂ ਕਰੀਏ, ਰਾਤਾਂ ਨੇ ਲੰਮੇਰੀਆਂ, ਦੋ ਤੇਰੀਆਂ ਦੋ ਮੇਰੀਆਂ, ਦੋ ਤੇਰੀਆਂ ਦੋ ਮੇਰੀਆਂ।
ਧੰਨਵਾਦੀ ਹਾਂ ਕਿ ਆਪ ਜੀ ਨੇ ਸਾਨੂੰ, ਸਾਡੀ ਸਭਾ ਨੂੰ ਬਹੁਤ ਹੀ ਮਾਣ ਸਤਿਕਾਰ ਦਿੱਤਾ। ਤੇ ਮੈਂ ਇੱਕ ਵਾਰੀ ਫਿਰ ਦਾਖਲ ਸਾਹਿਬ ਨੂੰ ਉਹਨਾਂ ਦੀ ਕਿਤਾਬ ਦੀ ਘੁੰਡ ਚੁਕਾਈ ਦੀ ਬਹੁਤ ਬਹੁਤ ਵਧਾਈ ਦਿੰਦਾ। ਮੈਂ ਥੋੜ੍ਹਾ ਜਿਹਾ ਸਭਾ ਬਾਰੇ ਚਾਨਣਾ ਪਾਉਣਾ ਚਾਹੁੰਦਾ ਕਿ ਸਾਡੇ ਮਾਣਯੋਗ ਪ੍ਰਧਾਨ ਜੀ ਗਿਆਨੀ ਹਰਭਜਨ ਸਿੰਘ ਜੀ ਭਗਤ, ਜੋ ਕਿ ਗੁਰੂ ਦੇ ਬਾਣੇ ਵਿੱਚ ਬੈਠੇ ਹਨ, ਇਹ ਸੈਂਟਰ ਗੌਰਮੈਂਟ ਤੋਂ ਰਿਟਾਇਰਡ ਹੋਏ ਹਨ, ਪੋਸਟ ਡਿਪਾਰਟਮੈਂਟ ਤੋਂ। ਤੇ ਇਹਨਾਂ ਦੀ ਅਗਵਾਈ ਵਿੱਚ ਸਾਡੀ ਸਭਾ ਜੋ ਜਿੱਥੇ ਮਾਂ ਬੋਲੀ ਦੀ ਸੇਵਾ ਕਰਦੀ ਹੈ, ਸਮੇਂ-ਸਮੇਂ ਤੇ ਜੋ ਵੀ ਕੋਈ ਸਮਾਜਿਕ ਜ਼ਰੂਰੀ ਕੰਮ ਹੁੰਦੇ ਹਨ, ਉਹਨਾਂ ਲਈ ਵੀ ਸਾਨੂੰ ਇਹ ਹਰ ਵੇਲੇ ਉਤਸ਼ਾਹਤ ਕਰਦੇ ਰਹਿੰਦੇ ਹਨ। ਪਿੱਛੇ ਜਿਹੇ ਹੜ੍ਹਾਂ ਵਿੱਚ ਜੋ ਵੀ ਇਹਨਾਂ ਨੇ ਸਾਡੀ ਸੇਵਾ ਲਗਾਈ, ਉਹ ਅਸੀਂ ਰਲ ਕੇ ਕੀਤੀ। ਇੱਕ ਹੋਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਜੀ, ਪਲਾਸਟਿਕ ਮੁਕਤ ਦੇਸ਼ ਨੂੰ ਬਣਾਉਣ ਲਈ। ਉਹ ਇਹਨਾਂ ਨੇ ਕਿਹਾ ਕਿ ਜਿੰਨੇ ਵੀ ਆਨੰਦ ਜੀ ਅਤੇ ਸਾਰੀ ਟੀਮ ਨੂੰ, ਮੈਨੂੰ ਵੀ, ਕਿ ਆਪਾਂ ਕੱਪੜੇ ਦੇ ਥੈਲੇ ਵੰਡਿਆ ਕਰਨੇ ਆ ਦੁਕਾਨਦਾਰਾਂ ਨੂੰ ਬਹੁਤ, ਯਾਨੀ ਕਿ ਆਪਾਂ ਕੱਪੜਾ ਲੈ ਕੇ ਉਹਨਾਂ ਦੀ ਸਿਲਾਈ ਕਰਾ ਕੇ ਤੇ ਵੱਖ-ਵੱਖ ਦੁਕਾਨਾਂ ਤੇ ਸੇਵਾ ਵਜੋਂ ਫ੍ਰੀ ਦੇਣੇ ਆ, ਤੇ ਉਹ ਦੇਂਦੇ ਵੀ ਰਹੇ ਆ ਜੀ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਸਕੂਲਾਂ ਵਿੱਚ ਜਾ ਕੇ ਕਾਪੀਆਂ, ਪੈਨ, ਕਿਤਾਬਾਂ ਸੰਸਥਾ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਹਨ, ਜੋ ਗਰੀਬ ਬੱਚਿਆਂ ਦੀ ਸੇਵਾ ਕੀਤੀ ਜਾਂਦੀ ਆ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਜਿਵੇਂ ਕਰੋਨਾ ਕਾਲ ਵਿੱਚ ਇਹਨਾਂ ਦਾ ਸਾਨੂੰ ਹੁਕਮ ਹੋਇਆ ਕਿ ਆਨੰਦ ਜੀ, ਆਪਾਂ ਸਾਰੀ ਸਭਾ ਨੇ ਵੱਧ ਤੋਂ ਵੱਧ ਸਾਬਣ ਦੀ ਸੇਵਾ ਕਰਨੀ ਆ, ਜੋ ਵੀ ਸਾਡੀ ਸੰਸਥਾ ਵੱਲੋਂ ਅਤੇ ਹੋਇਆ, ਅਸੀਂ ਡੀਸੀ ਸਾਹਿਬ ਨੂੰ ਉਹ ਸਹਾਇਤਾ ਇਕੱਠੀ ਕਰਕੇ ਦਿੱਤੀ। ਸੋ ਕਹਿਣ ਦਾ ਮਤਲਬ ਕਿ ਸਾਡੀ ਸਭਾ ਦੇ ਮਾਣ ਸਰਦਾਰ ਹਰਭਜਨ ਸਿੰਘ ਜੀ ਭਗਤ ਸਾਨੂੰ ਸਮੇਂ-ਸਮੇਂ ਤੇ ਅਗਵਾਈ ਦਿੰਦੇ ਰਹਿੰਦੇ ਆ। ਇਹਨਾਂ ਦੀ ਯੋਗ ਅਗਵਾਈ ਵਿੱਚ ਅਸੀਂ ਜੋ ਵੀ ਮਾਂ ਬੋਲੀ ਦੀ ਸੇਵਾ ਦੇ ਨਾਲ ਨਾਲ ਸਮਾਜਿਕ ਕੰਮਾਂ ਵਿੱਚ ਯੋਗਦਾਨ ਹੁੰਦਾ ਉਹ ਪਾਉਂਦੇ ਰਹਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ, ਸਾਡੇ ਪ੍ਰਧਾਨ ਜੀ ਨੂੰ ਇਸ ਤਰ੍ਹਾਂ ਹੀ ਮਾਣ ਸਤਿਕਾਰ ਬਖਸ਼ਦੇ ਰਹਿਣ। ਅਸੀਂ ਧੰਨਵਾਦੀ ਹਾਂ ਦੁਬਾਰਾ ਚੰਡੀਗੜ੍ਹ ਸਭਾ ਦਾ, ਜਿਨ੍ਹਾਂ ਨੇ ਸਾਨੂੰ ਦੁਬਾਰਾ ਇਹ ਮਾਣ ਸਤਿਕਾਰ ਦਿੱਤਾ ਹੈ। ਟੁੱਟ ਰਹੇ ਨੇ ਵਾਂਗ ਕੱਚੀ ਡੋਰ ਹੁਣ, ਹੋ ਗਏ ਰਿਸ਼ਤੇ ਬੜੇ ਕਮਜ਼ੋਰ ਹੁਣ। ਟੁੱਟ ਰਹੇ ਨੇ ਵਾਂਗ ਕੱਚੀ ਡੋਰ ਹੁਣ, ਹੋ ਗਏ ਰਿਸ਼ਤੇ ਬੜੇ ਕਮਜ਼ੋਰ ਹੁਣ। ਪਿਆਰ ਜਿਸ ਨੂੰ ਆਖਦੇ ਹੋ ਆਪ ਜੀ, ਕੁਝ ਪਲਾਂ ਦੀ ਬਣ ਗਈ ਹੈ ਲੋਰ ਹੁਣ।
ਤਰਨ ਤਾਰਨ ਤੋਂ ਆਏ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਤੀ ਤੋਂ, ਤੇ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ ਮਨ ਨੂੰ ਬਹੁਤ ਸਕੂਨ ਮਿਲਿਆ ਹੈ। ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ ਮੈਂ ਕਵਿਤਾ ਆਪਣੀ ਪਹਿਲੀ ਲਿਖੀ ਹੋਈ ਤੁਹਾਨੂੰ ਸੁਣਾ ਰਿਹਾ ਹਾਂ। ਮਾਇਆ ਹੇ ਮਾਇਆ, ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ, ਕਦੇ ਪਿਓ ਬਣ ਕੇ ਖਿਡਾਇਆ, ਕਦੇ ਮਾਂ ਬਣ ਕੇ ਲਾਡ ਲਡਾਇਆ, ਕਦੇ ਭੈਣ ਦਾ ਪਿਆਰ, ਕਦੇ ਪਿਆਰ ਕੀਤਾ ਪਤਨੀ ਦੇ ਰੂਪ ਵਿੱਚ, ਕਦੇ ਬੇਟੀ ਬਣ ਪਿਆਰ ਜਤਾਇਆ। ਮਾਇਆ ਹੇ ਮਾਇਆ, ਤੂੰ ਕੈਸਾ ਜਗਤ ਰਚਾਇਆ।
ਖਮਿਆਜ਼ਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਉਦੋਂ ਭੁਗਤਣਾ ਪਏਗਾ ਜਦੋਂ ਸੂਰਜ ਦੀਆਂ ਪਰਾਬੈਂਗਣੀ ਕਿਰਨਾਂ ਆ ਕੇ ਮਨੁੱਖੀ ਨਸਲ ਨੂੰ ਤਬਾਹ ਕਰਨਗੀਆਂ। ਇੱਥੇ ਫਸਲਾਂ ਨੇ ਜਿਹੜੀਆਂ ਉਹ ਵੀ ਤਬਾਹ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖੀ ਜੀਵਨ ਲਈ ਖਤਰਾ ਬਣ ਰਹੀਆਂ ਨੇ ਇਹ ਸਾਰੀਆਂ ਚੀਜ਼ਾਂ। ਗੋਸਲ ਸਾਹਿਬ ਨੇ ਚਿੜੀਆਂ ਦੀ ਗੱਲ ਕੀਤੀ ਸੀ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਸਮੇਂ ਦੀ ਸੀਮਾ ਨੂੰ ਮੁੱਖ ਰੱਖਦੇ ਹੋਏ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ ਹੋਇਆ ਚਿੜੀ ਬਾਰੇ ਜਿਹੜੀ ਕਵਿਤਾ ਹੈ ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਰਿਹਾ ਹਾਂ, ਕਿਉਂਕਿ ਜਿਹੜੀ ਚਿੜੀਆਂ ਨੇ ਉਹ ਵੀ ਸਾਡੀ ਪ੍ਰਕਿਰਤੀ ਦਾ, ਸਾਡੀ ਕੁਦਰਤ ਦਾ ਬੜਾ ਪਿਆਰਾ ਹਿੱਸਾ ਰਹੀਆਂ ਨੇ, ਜਿਨ੍ਹਾਂ ਨੂੰ ਅਸੀਂ ਇੱਥੋਂ ਆਪਣੇ ਮਨੁੱਖ ਦੇ ਕਰੂਰਾਨਾ ਵਿਵਹਾਰ ਕਰਕੇ ਅਸੀਂ ਉੱਥੇ ਉਹਨਾਂ ਨੂੰ ਭਜਾ ਦਿੱਤਾ ਹੈ। ਪੰਜਾਬ ਦੇ ਵਿੱਚ ਤੁਹਾਨੂੰ ਚਿੜੀਆਂ ਦੇਖਣ ਨੂੰ ਨਹੀਂ ਮਿਲਣਗੀਆਂ। ਉਹਨਾਂ ਚਿੜੀਆਂ ਬਾਰੇ ਇੱਕ ਗੀਤ ਹੈ ਜਿਹੜਾ ਉਹ ਮੈਂ ਤਰੰਨਮ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਕਿੱਥੇ ਗਈਆਂ ਮਾਰ ਉਡਾਰੀ ਨੀ ਚਿੜੀਏ, ਸੁਣਦੀ ਨਹੀਂ ਤੇਰੀ ਚੀਂ ਚੀਂ ਪਿਆਰੀ ਨੀ ਚਿੜੀਏ। ਕਿੱਥੇ ਗਈਏ ਮਾਰ ਉਡਾਰੀ ਨੀ ਚਿੜੀਏ। ਸੁਣਦੀ ਨਹੀਂ ਤੇਰੀ ਚੀਂ ਚੀਂ ਪਿਆਰੀ ਨੀ ਚਿੜੀਏ।
छोड़ने लगा है, आदमी रंग बदलने लगा है। नेता जब वादों के पुल बांधते हैं, नेता जब वादों के पुल बांधते हैं, सच को भी हर बार तोड़ने लगा है। रिश्तों में अब फायदा ढूंढता है, रिश्तों में अब फायदा ढूंढता है, माँ के आंचल से भी मुंह मोड़ने लगा है।
ਦੇ ਵਿੱਚ ਇੱਕ ਨੈਟਵਰਕ ਬਣ ਗਿਆ ਹੈ, ਜਿਹਦੇ ਵਿੱਚ ਪੰਜਾਬ ਦੇ ਵੱਖ-ਵੱਖ ਕਵੀਆਂ ਨੂੰ, ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਹਰਿਆਣੇ ਦੀ ਰਾਜਧਾਨੀ ਹੈ ਤੇ ਕੇਂਦਰੀ ਸ਼ਾਸਿਤ ਪ੍ਰਦੇਸ਼ ਆ, ਉੱਥੇ ਕਵੀਆਂ ਨੂੰ ਇਕੱਤਰਿਤ ਕਰਨ ਦਾ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ ਆ। ਸੋ ਦੂਸਰੇ ਮੈਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ, ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਸਟੇਜ ਤੇ ਬੋਲਣ ਦਾ ਸਮਾਂ ਦਿੱਤਾ।
ਕਲਗੀਧਰ ਪ੍ਰੀਤਮ ਦੀ ਇਹ ਅਮਰ ਕਹਾਣੀ ਏ, ਇਹ ਧਰਮ ਦਾ ਰਾਖਾ ਏ, ਸਰਬੰਸ ਦਾ ਦਾਨੀ ਏ। ਕਲਗੀਧਰ ਪ੍ਰੀਤਮ ਦੀ ਇਹ ਅਮਰ ਕਹਾਣੀ ਏ।
ਪਾੜ ਪੈ ਗਏ ਸੀ ਭਾਰੀ, ਹੜ੍ਹ ਕਾਰਨ ਅਲਰਟ ਹੋ ਗਏ ਸੀ ਜਾਰੀ। ਪਿੰਡਾਂ ਦਾ ਨਾ ਸੀ ਕੋਈ ਹਾਣੀ, ਹਸਪਤਾਲਾਂ 'ਚ ਭਰ ਗਿਆ ਸੀ ਪਾਣੀ। ਪਿੰਡਾਂ ਦਾ ਨਾ ਸੀ ਕੋਈ ਹਾਣੀ, ਹਸਪਤਾਲਾਂ ਵਿੱਚ ਭਰ ਗਿਆ ਸੀ ਪਾਣੀ। ਪੁਲ ਸੀ ਜੋ ਬਣਾਏ ਕਰੋੜਾਂ ਦੀ ਲਾਗਤ, ਪੁਲ ਸੀ ਬਣਾਏ ਜੋ ਕਰੋੜਾਂ ਦੀ ਲਾਗਤ, ਢਹਿ ਢੇਰੀ ਹੋ ਗਏ, ਬਣ ਗਏ ਸੀ ਆਫਤ। ਢਹਿ ਢੇਰੀ ਹੋ ਗਏ, ਬਣ ਗਏ ਸੀ।
ਮਹਿਫਲ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਬੈਠੀਆਂ ਹੋਣ, ਉਸ ਮਹਿਫਲ ਦੀ ਤਕਦੀਰ ਬਦਲ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਲੰਗਰ ਤਿਆਰ ਆ, ਸਾਰਿਆਂ ਨੇ ਲੰਗਰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਕੋਈ ਅਪਰਾਧੀ, ਲੁੱਟਾਂ ਖੋਹਾਂ, ਚੋਰੀ ਡਕੈਤੀ ਸਭ ਖਤਮ, ਨਾ ਹੋਣਗੇ ਰੇਪ ਕੇਸ ਸੁਨਹਿਰੀ ਯੁੱਗ ਵਿੱਚ। ਜੇਲ੍ਹ ਦੀਆਂ ਉੱਚੀਆਂ ਉੱਚੀਆਂ ਦੀਵਾਰਾਂ ਨੂੰ ਤੋੜ ਕੇ ਉਪਜਾਊ ਜ਼ਮੀਨ ਉੱਪਰ ਕਰੇਗਾ ਕਿਸਾਨ ਦਸਾਂ ਨੌਹਾਂ ਦੀ ਕਿਰਤ। ਕਰਜ਼ਾਈ ਹੋ ਕੇ ਖੁਦਕੁਸ਼ੀਆਂ ਨਹੀਂ ਕਰੇਗਾ ਕਿਸਾਨ ਸੁਨਹਿਰੀ ਯੁੱਗ ਵਿੱਚ।
ਓਮ, ਓੰਕਾਰ, ਅੱਲਾਹੂ ਅਕਬਰ ਦਾ ਭਾਵ ਸਮਝਦੇ ਹੋਏ ਲੋਕ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਨਹੀਂ ਕਰਨਗੇ ਸੁਨਹਿਰੀ ਯੁੱਗ ਵਿੱਚ। ਧਰਮ ਦੀ ਜੈ ਜੈਕਾਰ ਹੋਵੇਗੀ, ਅਗਿਆਨ ਦਾ ਹਨੇਰਾ ਖਤਮ ਹੋਵੇਗਾ ਸੁਨਹਿਰੀ ਯੁੱਗ ਵਿੱਚ।
ਦਿੱਤਾ, ਚਾਹੇ ਭਾਗੋਵਾਲੀਆ ਜੀ ਨੇ, ਸਾਡੇ ਇੱਕ ਹੋਰ ਐਜੂਕੇਸ਼ਨ ਤੋਂ ਆਏ, ਜਿਨ੍ਹਾਂ ਨੇ ਮੈਨੂੰ ਯਾਦ ਕਰਾਇਆ, ਮੇਰੀ ਡਿਪਾਰਟਮੈਂਟ ਤੋਂ ਭਾਈ ਸਾਹਿਬ ਬੈਠੇ ਨੇ। ਮਤਲਬ ਮੈਂ ਇਹ ਦੇਖ ਰਿਹਾ ਸੀ, ਸਭ ਤੋਂ ਪਹਿਲੀ ਜਿਹੜੀ ਕਵਿਤਾ ਪੜ੍ਹੀ ਗਈ, ਕਿੰਨੀ ਏਜ ਹੋਏਗੀ ਜੀ ਉਹਨਾਂ ਦੀ? ਸ਼ੌਕ ਦੇਖੋ। ਹਾਂ, ਸਭ ਤੋਂ ਪਹਿਲਾਂ ਕੀ ਜੋਸ਼ ਸੀਗਾ, ਕਿਉਂਕਿ ਦਿਮਾਗ ਨਾਲ ਲਿਖਿਆ ਹੋਵੇ, ਦਿਲ ਨਾਲ ਗਾਇਆ ਹੋਵੇ ਤੇ ਕਿਸੇ ਤੇ ਅਸਰ ਕਿਉਂ ਨਹੀਂ ਕਰੂਗਾ? ਸੋ ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਅਗਲੀ ਗੱਲ ਇਹ ਵੀ ਕਹਾਂਗਾ, ਕਹਿਣਾ ਲਿਖਣਾ ਤਾਂ ਸੌਖਾ ਹੈ, ਸੁਣਨਾ ਕਿਸੇ ਨੂੰ ਬੜਾ ਔਖਾ ਹੈ। ਤੇ ਤੁਸੀਂ ਇਸ 2-3 ਘੰਟੇ 10 ਮਿੰਟ ਹੋ ਗਏ ਤੁਹਾਨੂੰ ਸੁਣਦਿਆਂ ਨੂੰ, ਪਰ ਮੈਂ ਤੁਹਾਡੇ ਵੱਲ ਦੇਖ ਰਿਹਾ ਸੀ, ਇੱਕ ਇੱਕ ਵੱਲ, ਕੋਈ ਕਾਹਲ ਨਹੀਂ। ਇਹ ਤੁਹਾਡੀ ਇੱਕ ਦੂਜੇ ਪ੍ਰਤੀ ਹੌਸਲਾ ਅਫਜ਼ਾਈ ਹੈ। ਜਦੋਂ ਅਸੀਂ ਬੈਠ ਕੇ ਸੁਣਦੇ ਹਾਂ, ਤੁਸੀਂ ਇੱਕ ਦੂਜੇ ਨੂੰ ਹੌਸਲਾ ਅਫਜ਼ਾਈ ਦਿੰਦੇ ਹੋ, ਕਰਦੇ ਹੋ, ਇਹ ਤੁਹਾਡੀ ਹੌਸਲਾ ਅਫਜ਼ਾਈ ਹੈ। ਔਰ ਕੋਈ ਤੁਹਾਨੂੰ ਟੌਪਿਕ ਮਿਲ ਜਾਂਦਾ ਹੈ ਕਈ ਵਾਰ। ਇੱਕ ਮੈਂ ਥੋੜ੍ਹੀ ਜਿਹੀ ਗੱਲ ਮਾਂ ਬੋਲੀ ਦੀ ਕਰਾਂਗਾ, ਕਿਉਂਕਿ ਇਹ ਤੁਹਾਡਾ ਸਮਰਪਿਤ ਵੀ ਮਾਂ ਬੋਲੀ ਨੂੰ ਹੈ, ਮਾਂ ਬੋਲੀ ਲਈ ਹੋ ਕੇ ਗਿਆ ਹੈ। ਬੰਦਾ ਕੁਛ ਵੀ ਪੜ੍ਹ ਲਏ, ਜੋ ਆਪਣੇ ਆਪ ਨੂੰ ਐਕਸਪ੍ਰੈਸ ਮਾਂ ਬੋਲੀ 'ਚ ਕਰ ਸਕਦਾ ਹੈ, ਔਰ ਉਸ ਤੋਂ ਵਧੀਆ ਹੋਰ ਕਿਸੇ ਬੋਲੀ 'ਚ ਨਹੀਂ ਕਰ ਸਕਦਾ ਤੁਸੀਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਅੱਜ ਮੈਨੂੰ ਆ ਕੇ ਬਹੁਤ ਅੱਛਾ ਲੱਗਾ। ਮੇਰੀਆਂ ਮੀਟਿੰਗਾਂ ਸੀ, ਮੈਂ ਇੱਥੋਂ ਹੀ ਫੋਨ ਕਰਕੇ ਕਿਹਾ ਵੀ ਅੱਜ ਮੀਟਿੰਗ ਆਪਾਂ ਪੋਸਟਪੋਨ ਕਰ ਲਾਂਗੇ, ਪਰ ਮੇਰਾ ਦਿਲ ਲੱਗਿਆ ਹੋਇਆ ਹੈ। ਸੋ ਤੁਹਾਡੇ ਨਾਲ ਬਹੁਤ ਦਿਲ ਲੱਗਿਆ। Thank you very much.